ਇਹਨਾਂ ਦੇ ਪਿੰਡ 'ਚ ਹੀ ਇੱਕ ਸਾਲ ਪਹਿਲਾਂ ਇੱਕ ਮੁੰਡੇ ਤੇ ਦਾਤ ਮਾਰਿਆ ਸੀ। ਆ ਉਰੇ ਆ ਦੱਸੀ, ਆਹ ਮੁੰਡਾ ਇਹਨਾਂ ਦੇ ਪਿੰਡ ਦਾ ਹੈ, ਇੱਧਰ ਆ ਮੇਰੇ ਕੋਲ। ਇਹਨਾਂ ਦੇ ਮੁੰਡੇ ਪਿੰਡ ਦੇ ਬੰਦੇ ਦੇ ਹੀ ਇੱਕ ਦਾਤ ਮਾਰਿਆ ਸੀ। ਉਹ ਬੰਦਾ ਆਲਰੇਡੀ ਤੁਸੀਂ ਕਹਿ ਲਓ ਕਿ ਵੈਜੀਟੇਬਲ ਹੀ ਹੋਇਆ ਹੋਇਆ ਵਿਚਾਰਾ, ਕੁਛ ਉਹਨੂੰ ਪਤਾ ਨਹੀਂਗਾ। ਉਹਦੇ ਜਿਹੜੇ ਅਸਲ ਮਾਰਨ ਵਾਲਾ ਸੀ, ਉਹ ਅੱਜ ਵੀ ਯੂਪੀ 'ਚ ਬਹਿ ਕੇ ਪੋਸਟਾਂ ਪਾ ਰਿਹਾ।
10 ਜਨਾਬ, 10 ਬੰਦੇ ਸੀਗੇ, ਤਿੰਨ ਫੜੇ ਨੇ ਹਜੇ।
ਸੱਤ ਬੰਦੇ ਉਵੇਂ ਫਿਰਦੇ ਨੇ।
ਉਹ ਖੁੱਲੇ ਸ਼ੇਰ ਛੱਡੇ।
ਇਸੇ ਪਿੰਡ ਦੀ ਘਟਨਾ ਹੀ ਆ?
ਹਾਂਜੀ, ਉਹ ਡੈੱਡ ਪਏ ਸੀ ਬਿਲਕੁਲ, ਅੱਧੀ ਧੌਣ ਵੱਢਤੀ ਸੀਗੀ, ਡੈੱਡ ਪਏ।
ਕੀ ਜੀ?
ਤੇ ਉਹ ਤਿੰਨ ਬੰਦੇ ਛੱਡੇ ਹੋਏ ਆ ਖੁੱਲੇ ਸ਼ੇਰ ਵੀ ਜਾਓ ਕਰੋ ਕਾਂਡ।
ਇੰਨੀਆਂ ਘਟਨਾਵਾਂ ਵਾਪਰ ਰਹੀਆਂ, ਫਿਰ ਵੀ ਤੁਹਾਡੇ ਪਿੰਡ ਦੇ ਘਰ ਦੇ ਵਿੱਚ ਸਾਂਭੀ ਬੈਠੇ, ਹਾਲੇ ਤੱਕ ਵੀ ਜਿਹੜੀ ਰਿਪੋਰਟ ਆ ਕਿ ਉਵੇਂ ਲੋਕ ਘਰਾਂ 'ਚ ਬੈਠੇ ਹੋਏ ਆ।
ਸਾਨੂੰ ਖੁਦ ਜਾ ਕੇ ਮੋਟਰਸਾਈਕਲਾਂ ਪਰ ਲਿਆਣੇ ਪੈ ਰਹੇ ਵੀ ਆਜੋ ਚੱਲੀਏ ਧਰਨੇ ਨੂੰ, ਆਜੋ ਚੱਲੀਏ। ਇਹ ਕਿਸੇ ਭਈਏ ਨੇ ਕਾਂਡ ਕਰਿਆ ਹੁੰਦਾ ਨਾ, ਇੱਥੇ ਟਰਾਲੀਆਂ ਭਰ ਕੇ ਆ ਜਾਣੀਆਂ ਸੀਗੀਆਂ।
ਆਹ
ਪਰ ਆਪਣੇ ਪੰਜਾਬੀਆਂ ਦਾ ਏਕਾ ਦੇਖ ਲਓ ਤੁਸੀਂ। ਜਨਾਬ ਜੀ, ਅਸੀਂ ਘਰ ਤੇ ਬਾਹਰ ਨਿਕਲਦੇ ਆ ਨਾ, ਘਰ ਤੋਂ ਬਾਹਰ ਨਿਕਲਦੇ ਸਵੇਰੇ 10 ਭਈਏ ਖੜੇ ਹੁੰਦੇ ਆ, ਪੰਜ ਇੱਧਰ ਪੰਜ ਇੱਧਰ।
ਆ ਪੁੱਛੋ,
ਅਸੀਂ ਕਿਸੇ ਨੂੰ ਤੂੰ ਨਹੀਂ ਕਹਿ ਸਕਦੇ। ਗਾਣੇ ਬੰਦ ਕਰਾਤੇ ਮੈਂ ਭਈਏ ਤੇ 20 ਭਈਏ ਥਾਪੀਆਂ ਮਾਰਨ ਲੱਗ ਗਏ। ਕਹਿੰਦਾ ਮੈਂ 20,000 ਰੁਪਇਆ ਦੇ ਰਿਹਾ ਕਿਰਾਇਆ, ਇਹ ਘਰ ਖਰੀਦ ਸਕਦਾ ਕਹਿੰਦਾ ਮੈਂ। ਕਹਿੰਦਾ ਮੈਂ
ਗਾਣੇ ਬੰਦ ਪਤਾ ਕਿਵੇਂ ਕਰਾਏ ਆ ਇਹਦੇ?
ਹਾਂ,
ਉਹ ਕੱਲੇ ਗਾਣੇ ਨਹੀਂ, ਨੀਕਰ ਪਾਈ ਵੀ, ਉਹ ਬਿਨਾਂ ਉੱਤੇ ਕੱਪੜਾ ਨਾ ਥੱਲੇ, ਨੀਕਰ ਪਾ ਕੇ ਬੀੜੀ ਲਾ ਕੇ ਉੱਚੀ ਆਵਾਜ਼ ਚ ਗਾਣੇ ਕਰਕੇ ਬੈਠਾ।
ਹਾਂ, ਗੇਟ ਤੇ ਬਹਿ ਜਾਂਦੇ,
ਇਹ ਗਿਆ, ਆਂਦਾ ਤੂੰ ਬੰਦ ਕਰ ਗਾਣਾ ਦਾ, ਕਿਵੇਂ ਅੱਗੇ ਦੱਸ ਥਾਪੀ ਮਾਰ ਕੇ ਕੀ ਕਿਹਾ?
ਕਹਿੰਦਾ ਤੂੰ ਕਰ ਕਿਆ ਲਊਂਗਾ, ਕਹਿੰਦਾ ਤੂੰ ਕਰ ਕਿਆ ਲਊਂਗਾ। ਤੁਸੀਂ ਹੋਰ ਗੱਲ ਸੁਣ ਲਓ, ਮੇਰੇ ਨਾਲ ਕਾਂਡ ਹੋਇਆ ਉਹ ਗਾਣੇ ਵਾਲਾ, ਠੀਕ ਹੈ। ਉਹ ਭੱਜ ਕੇ ਜਾਂ ਪਿੰਡ ਦੇ ਮੁੰਡੇ ਆਏ ਤੇ ਉਹ ਲੈ ਕੇ ਪਤਾ ਕਿਹਨੂੰ ਆਏ, ਇੱਥੇ ਕਿਸੇ ਕੋਠੀ ਵਿੱਚ ਕੰਮ ਕਰਦੇ ਸੀ, ਉਹ ਐਡਵੋਕੇਟ ਸੀ ਲੇਡੀਜ਼ ਪੰਜਾਬੀ, ਉਹ ਆਈ, ਉਹਨੂੰ ਲੈ ਕੇ ਆਏ ਹਮਦਰਦ ਨੂੰ। ਉਹ ਕਹਿ ਰਹੀ ਨਹੀਂ ਹੱਥ ਨਹੀਂ ਲਾਣਾ ਇਹਨਾਂ ਨੂੰ।
ਆਹ ਹਾਲ ਹੈ।
ਮੈਨੂੰ ਹੱਥ ਲਾ ਕੇ, ਮੈਨੂੰ ਧੱਕਾ ਮਾਰ ਕੇ 20 ਬੰਦੇ ਖੜੇ ਹੋ ਕੇ ਥਾਪੀਆਂ ਮਾਰ ਰਹੇ। ਪਰ ਉਹ ਆਪਣੀ ਪੰਜਾਬੀ ਲੇਡੀਜ਼ ਕੋਠੀਆਂ ਚੋਂ ਲੈ ਕੇ ਆਏ ਜਿਨ੍ਹਾਂ ਦੇ ਘਰੇ ਕੰਮ ਕਰਦੇ ਆ, ਉਹ ਕਹਿ ਰਹੀ ਹੈ ਹੱਥ ਨਹੀਂ ਲਾਣਾ ਇਹਨੂੰ।
ਤੂੰ ਦੱਸਣਾ ਜ਼ਰੂਰ ਸੀ ਲੇਡੀ ਨੂੰ, ਕਹਦੇ ਆ ਨਿੱਕਰ ਪਾ ਕੇ ਬੀੜੀ ਲਾ ਕੇ, ਕਹਦੇ ਸਾਹਮਣੇ ਖੜ ਕੇ ਦੇ।
ਸਾਰਾ ਕੁਝ ਸਾਰਾ ਸਾਰਾ
ਬਣਾਉਣ ਦੀ ਗੱਲ ਕੀਤੀ ਹੈ ਕਿ ਪਿੰਡ ਦੇ ਵਿੱਚੋਂ ਕਿਸੇ ਤਰੀਕੇ ਨਾਲ ਇਹਨਾਂ ਦਾ ਹੱਲ ਕੱਢਿਆ ਜਾਵੇ, ਪਰ ਜਿਹੜੀ ਰਿਪੋਰਟ ਉਹ ਉਵੇਂ ਬੈਠੇ ਆ, ਜਿਨ੍ਹਾਂ ਦੇ ਘਰੇ ਲੱਖ ਲੱਖ ਰੁਪਈਆ ਕਿਰਾਇਆ ਆਉਂਦਾ, ਉਹ ਦੂਜੇ ਪਾਸੇ ਵੀ ਖੜੇ ਹੋਏ ਨੇ।
ਕੀ ਹੋਊਗੀ ਤੁਹਾਨੂੰ ਕਿ ਇਹਨਾਂ ਦੇ ਪਿੰਡ ਚੋਂ ਜਿਹੜੇ ਇਹਨਾਂ ਨੇ ਕਹੇ ਨਾ ਕਿ ਕੁੰਡੇ ਲਾ ਕੇ ਨਿਕਲ ਗਏ ਨੇ, ਇਹ ਕਿਹਾ ਹੈ ਨਾ, ਬਿਲਡਿੰਗ ਵਾਲਿਆਂ ਨੇ, ਨੇੜੇ ਤੇੜੇ ਵਾਲਿਆਂ ਨੇ ਕਿਹਾ ਕਿ ਸਾਡੇ ਘਰੇ ਕੰਮ ਕਰਨ ਵਾਲੇ ਚਲੇ ਗਏ, ਲੈ ਕੇ ਆਓ ਵਾਪਸ।
ਹਾਂ ਹਾਂ,
ਆਹ ਹਾਲ ਹੈ ਸਾਡਾ ਕੋਠੀਆਂ ਵਾਲਿਆਂ ਨੇ।
ਇੱਕ ਕੋਠੀ ਵਾਲੇ, ਜਿਹੜੇ ਕੋਠੀ ਵਾਲੇ। ਅੱਜ ਦੇ ਟਾਈਮ 'ਚ ਮੋਹਾਲੀ 'ਚ ਪੰਜਾਬੀ ਘੱਟ ਹੈ, ਭਈਏ ਦੁੱਗਣੇ ਤਿੱਗਣੇ ਚੌਗਣੇ ਹੈ ਇੱਥੇ। ਇੱਕ ਸਰਕਾਰ ਨੂੰ ਇੱਕ ਹੀ ਬੇਨਤੀ ਹੈ, ਜਾਂ ਤਾਂ ਸਾਨੂੰ ਯੂਪੀ ਭੇਜ ਦਿਓ, ਤੁਸੀਂ ਭਈਏ ਰੱਖ ਲਓ, ਇੱਕ ਹੀ ਕੰਮ ਕਰ ਲਓ, ਨਾ ਤਾਂ ਤੁਹਾਡੇ ਆਧਾਰ ਕਾਰਡ ਕੱਟ ਹੋ ਰਿਹਾ, ਨਾ ਵੋਟ ਕਾਰਡ ਕੱਟ ਹੋ ਰਿਹਾ।
ਦੱਸੋ,
ਠੀਕ ਹੈ, ਸਕੂਲਾਂ ਵਿੱਚ ਮੋਹਾਲੀ 'ਚ ਮੇਰੇ ਖਿਆਲ 'ਚ ਦੋ ਦੋ ਵਾਰ ਬੈਚ ਲੱਗਦੇ ਆ ਸਕੂਲਾਂ ਦੇ, ਨਿਆਣੇ ਕਿਹੜੇ ਪੜ੍ਹਦੇ? ਭਈਆਂ ਦੇ। ਸਾਨੂੰ ਯੂਪੀ ਭੇਜ ਦਿਓ, ਅਸੀਂ ਰਹਿ ਲੂੰਗੇ ਚੱਜ ਨਾਲ।
ਇਹਨਾਂ ਦੀਆਂ ਸਹੂਲਤਾਂ ਦਾ ਹੱਲ।
ਪੰਜਾਬ ਦਾ ਬਣਿਆ ਹੋਇਆ ਕੋਈ ਵੋਟਰ ਕਾਰਡ ਨਾ ਕੋਈ ਰਾਸ਼ਨ ਕਾਰਡ ਨਾ ਕੋਈ ਆਧਾਰ ਕਾਰਡ ਮੰਨਿਆ ਨਾ ਜਾਵੇ। ਇਹਨਾਂ ਦੇ ਓਰੀਜਨਲ ਜਦੋਂ ਵੈਰੀਫਿਕੇਸ਼ਨ ਹੋਵੇ, ਇਹਨਾਂ ਦੇ ਓਰੀਜਨਲ ਰਾਸ਼ਨ ਕਾਰਡ ਜਾਂ ਵੋਟਰ ਕਾਰਡ ਜਾਂ ਆਧਾਰ ਕਾਰਡ ਮੰਗਾਏ ਜਾਣ ਔਰ ਉਹਦੇ ਤੇ ਹੀ ਵੈਰੀਫਿਕੇਸ਼ਨ ਹੋਵੇ, ਬਾਕੀ ਹੋਵੇ ਨਾ। ਇੱਕ ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਦੀਆਂ ਵੋਟਾਂ ਆਧਾਰ ਕਾਰਡ ਬਣਨਾ ਨਹੀਂ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ, ਜੇ ਕੁਝ ਖੁਦਾ ਨਾ ਖਾਸਤਾ ਇਹ ਗਲਤ ਕਰਨ ਤਾਂ ਸਾਨੂੰ ਪਤਾ ਤਾਂ ਹੋਵੇ ਭੱਜ ਕੇ ਜਾਣਗੇ ਕਿੱਥੇ। ਅਦਰਵਾਈਜ਼ ਕਿੰਨੇ ਬੰਦਿਆਂ ਦਾ ਸਾਨੂੰ ਇਹ ਨਹੀਂ ਪਤਾ ਮਾਰ ਕੇ ਇਹ ਨੇਪਾਲ ਚਲਿਆ ਗਿਆ, ਯੂਪੀ ਚਲਿਆ ਗਿਆ, ਬਿਹਾਰ ਚਲਿਆ ਗਿਆ ਜਾਂ ਕਿੱਥੇ ਚਲਿਆ ਗਿਆ।
ਤੇ ਮੋਹਾਲੀ ਵਿੱਚ ਤਾਂ ਪੰਜ ਛੇ ਪਿੰਡ ਹੈ, ਪ੍ਰਸ਼ਾਸਨ ਨੂੰ ਵੀ ਪਤਾ ਵੀ ਇੱਥੇ ਇੰਨਾ ਗੜ੍ਹ ਹੈ ਇਹਨਾਂ ਦਾ, ਇੰਨੀ ਅਵਾਰਾਗਰਦੀ ਹੋ ਰਹੀ ਹੈ, ਪਾ ਸਕਦੇ ਨੱਥ ਪਾਉਣ ਨੂੰ, ਕਿਆ ਚੱਕਰ ਹੈ?
ਪਿਛਲੇ ਦਿਨੀ ਇੱਕ ਘਟਨਾ ਜਿਹੜੀ ਆ ਬਹੁਤ ਚਰਚਿਤ ਹੁੰਦੀ ਹੈ ਕਿ ਦੋ ਪੰਜਾਬੀਆਂ ਦਾ ਪ੍ਰਵਾਸੀਆਂ ਦੇ ਵੱਲੋਂ ਬੜੀ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ ਗਿਆ, ਉਹਦੀ ਵੀਡੀਓ ਵੀ ਵਾਇਰਲ ਹੁੰਦੀ ਹੈ। ਇੱਕ ਹਸਪੀਟਲ ਦੇ ਵਿੱਚ ਹੈ ਜਿਹੜਾ ਜੇਰੇ ਇਲਾਜ ਦੱਸਿਆ ਜਾ ਰਿਹਾ ਹੈ ਕਿ ਪਰ ਬਹੁਤਿਆਂ ਦਾ ਮੰਨਣਾ ਇੱਥੇ ਜਿਹੜੇ ਬੈਠੇ ਹੋਏ ਕਿ ਉਹ ਵੀ ਜਿਹੜਾ ਹੈ ਡੈੱਡ ਹੋ ਚੁੱਕਿਆ ਤੇ ਇੱਕ ਦੀ ਡੈੱਡ ਬੋਡੀ ਇਸੇ ਚੌਂਕ ਦੇ ਵਿੱਚ ਪਈ ਹੋਈ ਹੈ। 2-3 ਦਿਨ ਤੋਂ ਜਿਹੜਾ ਧਰਨਾ ਚੱਲ ਰਿਹਾ ਤੇ ਉਸੇ ਧਰਨੇ 'ਚ ਅਸੀਂ ਵੀ ਕੱਲ੍ਹ ਦੇ ਵਾਚ ਕਰ ਰਹੇ ਹਾਂ ਤੇ ਸਾਡੇ ਨਾਲ ਅਮਿਤੋਜ ਮਾਨ ਜੀ ਮੌਜੂਦ ਨੇ। ਮਾਨ ਸਾਹਿਬ, ਕੀ ਲੱਗਦਾ ਹੈ ਕਿ ਇੱਥੋਂ ਕੁਝ ਨਿਕਲ ਰਿਹਾ ਹੈ, ਪੁਲਿਸ ਕੁਝ ਕਰ ਰਹੀ ਹੈ ਹੱਲ ਜਾਂ ਫਿਰ ਲਾਰੇ ਲੱਪੇ 'ਚ ਹੀ ਕੰਮ ਰੱਖੂਗੀ?
ਪਤਾ ਕੀ ਹੈ ਜਗਮੀਤ, ਇਹਨਾਂ ਨੇ ਆਹੀ ਫੜਿਆ ਹੋਇਆ ਲੈ ਵੀ ਜਦੋਂ ਕੋਈ ਘਟਨਾ ਹੋ ਜੇ, ਫਿਰ ਕਿਵੇਂ ਨਾ ਕਿਵੇਂ ਉਹਨੂੰ ਜਲਦੀ ਦੇ ਨਾਲ ਰੋਲ ਅਪ ਕਰੋ, ਬਸ ਨਿਬੇੜੋ ਗੱਲ ਨੂੰ। ਆਹ ਕਰਦੇ ਨੇ। ਹੁਣ ਵੀ ਜੋ ਦੱਸ ਰਹੇ ਨੇ ਜੀ ਅਸੀਂ ਵੈਰੀਫਾਈ ਕਰਾ ਲਿਆ, ਉਹੀ ਬੰਦੇ ਨੇ ਲੈ ਕੇ ਗਏ ਹੋਏ ਨੇ ਪਰਿਵਾਰ ਨੂੰ ਇਹ ਲੈ ਕੇ ਕਿ ਇਹਨਾਂ ਨੂੰ ਕਰੋ ਲੈ ਵੀ ਇਹੀ ਨੇ, ਸ਼ਨਾਖਤ ਕਰ ਦਿਓ ਜਿਹੜੇ ਬੰਦਿਆਂ ਨੇ ਮਾਰਿਆ।
ਜੀ।
ਹੁਣ ਮੈਨੂੰ ਇਹ ਦੱਸੋ, ਇਹਦੇ ਬਾਰੇ ਕੌਣ ਸੋਚ ਰਿਹਾ ਕਿ ਇਹ ਚੀਜ਼ ਅੱਗੇ ਤੋਂ ਨਾ ਹੋਵੇ? ਬਲਕਿ ਇੰਨਾ ਮਿੱਟੀ ਪਾਉਣ ਦੀ ਗੱਲ ਹੋ ਰਹੀ ਆ, ਉੱਤੇ ਮੁੰਡਾ ਦੂਜਾ ਪਿਆ ਦਿਲਪ੍ਰੀਤ ਸਿੰਘ, ਇਹ ਦਮਨਪ੍ਰੀਤ ਸਿੰਘ ਆ ਵਿਚਾਰਾ।
ਹਸਪੀਟਲ 'ਚ, ਹਾਂ। ਠੀਕ ਹੈ।
ਉਹ ਮੁੰਡੇ ਦੇ ਇੱਥੋਂ ਦੀ ਗਈ ਐ ਕਿਰਚ ਮਾਰੀ ਜਿਹੜੀ ਸਿਰ 'ਚ ਨਿਕਲੀ ਆ। ਅਸੀਂ ਪਹਿਲੇ ਦਿਨ ਤੋਂ ਕਹੀ ਜਾਂਦੇ ਆ ਵੀ ਗੜਬੜ ਹੈ।
Disconnected.
ਸਿਰਫ ਇਸ ਲਈ ਨਹੀਂ ਇੱਥੇ ਲਿਆਉਣ ਦੇ ਰਹੇ ਕਿ ਰੌਲਾ ਪੈ ਜਾਊਗਾ, ਦੂਜਾ ਵੀ ਆ ਗਿਆ ਡੱਬਾ ਤਾਂ। ਹੁਣ ਵੀ ਉੱਥੇ ਦੱਸ ਨਹੀਂ ਰਹੇਗੇ, ਕਿਤੇ ਆਖ ਦਿੰਦੇ ਨਹੀਂ ਆਹ ਵੇਖ ਲਓ ਹੈਗਾ, ਵੈਂਟੀਲੇਟਰ ਤੇ ਲਾਇਆ ਹੋਇਆ ਤੁਸੀਂ। ਡਾਕਟਰਸ ਦੱਸ ਸਕਦੇ ਨੇ, ਬਟ ਉੱਤੋਂ ਹਦਾਇਤਾਂ ਹੋਣੀਆਂ, ਦੱਸਣਾ ਨਹੀਂਗਾ ਸਹੀ। ਔਰ ਅਗਲੀ ਗੱਲ, ਤੁਸੀਂ ਇਹ ਤਾਂ ਕਹਿ ਤਾ ਆਹ ਬੰਦੇ ਫੜ ਲਏ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪਿੰਡ ਵਾਲਿਆਂ ਨੂੰ ਪੁੱਛ ਲਿਓ ਜੇ ਇੱਥੇ ਹੁਣੇ ਮੁੰਡੇ ਖੜੇ ਸੀ। ਇਹਨਾਂ ਦੇ ਪਿੰਡ 'ਚ ਹੀ ਇੱਕ ਸਾਲ ਪਹਿਲਾਂ ਇੱਕ ਮੁੰਡੇ ਤੇ ਦਾਤ ਮਾਰਿਆ ਸੀ। ਆ ਉਰੇ ਆ ਦੱਸੇ, ਆਹ ਮੁੰਡਾ ਇਹਨਾਂ ਦੇ ਪਿੰਡ ਦਾ ਹੈ, ਇੱਧਰ ਆ ਮੇਰੇ ਕੋਲੇ। ਇਹਨਾਂ ਦੇ ਮੁੰਡੇ ਪਿੰਡ ਦੇ ਬੰਦੇ ਦੇ ਹੀ ਇੱਕ ਦਾਤ ਮਾਰਿਆ ਸੀ। ਉਹ ਬੰਦਾ ਆਲਰੇਡੀ ਤੁਸੀਂ ਕਹਿ ਲਓ ਕਿ ਵੈਜੀਟੇਬਲ ਹੀ ਹੋਇਆ ਹੋਇਆ ਵਿਚਾਰਾ, ਕੁਛ ਉਹਨੂੰ ਪਤਾ ਨਹੀਂਗਾ, ਕੋਮਾ 'ਚ ਹੀ ਹੈ। ਉਹਦੇ ਜਿਹੜੇ ਅਸਲ ਮਾਰਨ ਵਾਲਾ ਸੀ, ਉਹ ਅੱਜ ਵੀ ਯੂਪੀ 'ਚ ਬਹਿ ਕੇ ਪੋਸਟਾਂ ਪਾ ਰਿਹਾ।
ਜਨਾਬ, 10 ਬੰਦੇ ਸੀਗੇ, ਤਿੰਨ ਫੜੇ ਨੇ ਹਜੇ।
ਸੱਤ ਬੰਦੇ ਉਵੇਂ ਫਿਰਦੇ ਨੇ।
ਉਹ ਖੁੱਲੇ ਸ਼ੇਰ ਛੱਡੇ।
ਇਸੇ ਪਿੰਡ ਦੀ ਘਟਨਾ ਹੀ ਆ?
ਹਾਂਜੀ, ਉਹ ਡੈੱਡ ਪਿਆ ਜੀ ਬਿਲਕੁਲ, ਅੱਧੀ ਧੌਣ ਵੱਢਤੀ ਸੀਗੀ, ਡੈੱਡ ਪਿਆ।
ਕੀ ਨਾਂ ਸੀ ਉਹਦਾ ਮੁੰਡੇ ਦਾ?
ਨਾਮ ਹੁਣ ਪੱਕਾ ਪਤਾ ਨਹੀਂ ਹੈਗਾ।
ਹੈਂ?
ਪ੍ਰਿੰਸ।
ਪ੍ਰਿੰਸ ਮੁੰਡੇ ਦਾ ਨਾਂ ਹੈ ਜੀ।
ਤੇ ਉਹ ਤਿੰਨ ਬੰਦੇ ਛੱਡੇ ਹੋਏ ਆ ਖੁੱਲੇ ਸ਼ੇਰ ਵੀ ਜਾਓ ਕਰੋ ਕਾਂਡ।
ਇੰਨੀਆਂ ਘਟਨਾਵਾਂ ਵਾਪਰ ਰਹੀਆਂ, ਫਿਰ ਵੀ ਤੁਹਾਡੇ ਪਿੰਡ ਦੇ ਘਰ ਦੇ ਵਿੱਚ ਸਾਂਭੀ ਬੈਠੇ, ਹਾਲੇ ਤੱਕ ਵੀ ਜਿਹੜੀ ਰਿਪੋਰਟ ਹੈ ਕਿ ਉਵੇਂ ਲੋਕ ਘਰਾਂ 'ਚ ਬੈਠੇ ਹੋਏ ਨੇ।
ਉਹਦਾ ਹੁਣ ਲੋਕਾਂ ਨੂੰ ਚਾਹੀਦਾ, ਤੁਸੀਂ ਭਈਆਂ ਦਾ ਏਕਾ ਦੇਖ ਲਓ, ਸਾਡੇ ਪੰਜਾਬੀਆਂ ਦਾ ਏਕਾ ਨਹੀਂ। ਸਾਨੂੰ ਖੁਦ ਜਾ ਕੇ ਮੋਟਰਸਾਈਕਲਾਂ ਪਰ ਲਿਆਣੇ ਪੈ ਰਹੇ ਵੀ ਆਜੋ ਚੱਲੀਏ ਧਰਨੇ ਨੂੰ, ਆਜੋ ਚੱਲੀਏ। ਇਹ ਕਿਸੇ ਭਈਏ ਨੇ ਕਾਂਡ ਕਰਿਆ ਹੁੰਦਾ ਨਾ, ਇੱਥੇ ਟਰਾਲੀਆਂ ਭਰ ਕੇ ਆ ਜਾਣੀਆਂ ਸੀਗੀਆਂ, ਪਰ ਆਪਣੇ ਪੰਜਾਬੀਆਂ ਦਾ ਏਕਾ ਦੇਖ ਲਓ ਤੁਸੀਂ। ਸਾਨੂੰ ਅਨਾਊਂਸਮੈਂਟਾਂ ਕਰਾਉਣੀਆਂ ਪੈ ਰਹੀਆਂ ਜਾ ਜਾ ਪਿੰਡਾਂ ਵਿੱਚ ਵੀ ਆਜੋ ਇਨਸਾਫ ਲਈਏ, ਕੋਈ ਕਰੀਏ, ਹੱਲ ਕਰੀਏ ਇਹਨਾਂ ਦਾ। ਚੱਲ ਤੁਸੀਂ ਫੜ ਲਓਗੇ ਕਾਤਲਾਂ ਨੂੰ, ਫੜ ਲਓਗੇ, ਫੜਨੇ ਦੇ ਬਾਅਦ ਕੀ ਹੋਏਗਾ ਉਹਨਾਂ ਦਾ? 10 ਸਾਲ, 20 ਸਾਲ, ਉਹ ਵੀ ਜ਼ਮਾਨਤ ਪਰ ਆ ਜਾਂਦੇ ਆ, ਉਦੋਂ ਬਾਅਦ ਹੀਲਾ ਹੈ ਉਹਨਾਂ ਦਾ? ਹੁਣ ਉਹਨਾਂ ਨੇ ਇੱਕ ਮਾਰਿਆ, ਦੋ ਮਾਰੇ, ਕੱਲ੍ਹ ਨੂੰ ਉਹ ਪੰਜ ਮਾਰਨਗੇ, ਲਿੰਕ ਇੰਨੇ ਬਣ ਜੂਗੇ ਉੱਥੇ ਜਾ ਕੇ ਉਹਨਾਂ ਦੇ।
ਇਹਨਾਂ ਦਾ ਹੱਲ ਕਰੋ, ਪੱਕਾ ਹੱਲ ਚਾਹੀਦਾ ਸਾਨੂੰ। ਪੱਕਾ ਹੱਲ ਹੋਊਗਾ ਤਾਂ ਹੀ ਹੋਊਗਾ, ਨਹੀਂ ਬਾਡਾ ਤਾਂ ਲੱਗਿਆ ਹੀ ਹੋਇਆ ਹੈ। ਰੋਜ਼ ਪੰਜਾਬ 'ਚ 10 ਵਾਰਦਾਤਾਂ ਹੋ ਰਹੀਆਂ ਪ੍ਰਵਾਸੀਆਂ ਵੱਲੋਂ ਰੋਜ਼। ਤੇ ਮੋਹਾਲੀ ਵਿੱਚ ਤਾਂ ਪੰਜ ਛੇ ਪਿੰਡ ਹੈ, ਪ੍ਰਸ਼ਾਸਨ ਨੂੰ ਵੀ ਪਤਾ ਵੀ ਇੱਥੇ ਇੰਨਾ ਗੜ੍ਹ ਹੈ ਇਹਨਾਂ ਦਾ, ਇੰਨੀ ਅਵਾਰਾਗਰਦੀ ਹੋ ਰਹੀ ਹੈ, ਪਾ ਸਕਦੇ ਨੱਥ ਪਾਉਣ ਨੂੰ, ਕਿਆ ਚੱਕਰ ਹੈ?
ਜਗਮੀਤ, ਕੱਲ ਇੱਥੋਂ ਦੀ ਲੇਡੀ ਸੀਗੀ ਇੱਕ ਨਾਲ ਬਿਲਡਿੰਗ ਵਾਲੀ, ਉਹ ਆਂਦੀ ਅੱਗੇ ਅਸੀਂ ਇਹ ਫੁੱਟਪਾਥ ਤੇ ਚੱਲਦੇ ਸੀ ਨਾ, ਤੇ ਲੇਡੀ ਨੂੰ ਵੇਖ ਕੇ, ਔਰਤ ਨੂੰ ਵੇਖ ਕੇ ਪਾਸੇ ਹੋ ਜਾਂਦੇ ਸੀਗੇ ਕਿ ਯਾਰ ਆਪਾਂ ਵੀ ਹੁੰਨੇ ਹੀ ਐ ਕਿ ਲੇਡੀ ਲੰਘ ਜੇ।
ਜੀ। ਹਾਂ,
ਆਂਦੇ ਮੋਢੇ 'ਚ ਮੋਢਾ ਮਾਰ ਕੇ ਜਾਂਦੇ ਨੇ।
ਜਨਾਬ ਜੀ, ਅਸੀਂ ਘਰ ਤੇ ਬਾਹਰ ਨਿਕਲਦੇ ਆ ਨਾ, ਘਰ ਤੋਂ ਬਾਹਰ ਨਿਕਲਦੇ ਸਵੇਰੇ 10 ਭਈਏ ਖੜੇ ਹੁੰਦੇ ਆ, ਪੰਜ ਇੱਧਰ ਪੰਜ ਇੱਧਰ।
ਆਹ ਪੁੱਛੋ।
ਅਸੀਂ ਕਿਸੇ ਨੂੰ ਤੂੰ ਨਹੀਂ ਕਹਿ ਸਕਦੇ। ਇੱਕ ਦਿਨ ਗਾਣੇ ਬੰਦ ਕਰਾਤੇ ਮੈਂ ਭਈਏ ਤੇ 20 ਭਈਏ ਥਾਪੀਆਂ ਮਾਰਨ ਲੱਗ ਗਏ।
ਅੱਛਾ,
ਕਹਿੰਦਾ ਮੈਂ 20,000 ਰੁਪਇਆ ਦੇ ਰਿਹਾ ਕਿਰਾਇਆ, ਇਹ ਘਰ ਖਰੀਦ ਸਕਦਾ, ਕਹਿੰਦਾ ਮੈਂ ਖਰੀਦੂੰਗਾ।
ਔਰ ਗਾਣੇ ਗਾਣੇ ਬੰਦ ਪਤਾ ਕਿਵੇਂ ਕਰਾਏ ਆ ਇਹਦੇ?
ਕਹਿੰਦਾ ਮੈਂ
ਹਾਂ।
ਉਹ ਕੱਲੇ ਗਾਣੇ ਨਹੀਂ, ਨੀਕਰ ਪਾਈ ਵੀ, ਉਹ ਬਿਨਾਂ ਉੱਤੇ ਕੱਪੜਾ ਨਾ ਥੱਲੇ, ਨੀਕਰ ਪਾ ਕੇ ਬੀੜੀ ਲਾ ਕੇ ਉੱਚੀ ਆਵਾਜ਼ ਚ ਗਾਣੇ ਕਰਕੇ ਬੈਠਾ।
ਹਾਂ ਗੇਟ ਤੇ ਬਹਿ ਜਾਂਦੇ ਆ।
ਇਹ ਗਿਆ, ਆਂਦਾ ਤੂੰ ਬੰਦ ਕਰ ਗਾਣਾ ਦਾ, ਕਿਵੇਂ ਅੱਗੇ ਦੱਸ ਥਾਪੀ ਮਾਰ ਕੇ ਕੀ ਕਿਹਾ?
ਕਹਿੰਦਾ ਤੂੰ ਕਰ ਕਿਆ ਲਾਉਂਗਾ, ਕਹਿੰਦਾ ਤੂੰ ਕਰ ਕਿਆ ਲਾਉਂਗਾ। ਥਾਪੀ ਮਾਰ ਰਿਹਾ 20 ਬੰਦੇ ਇਕੱਠੇ ਹੋ ਗਏ।
ਤੇ 10 20 ਬੰਦੇ ਇਕੱਠੇ ਕੋਲੇ ਕਰ ਲਏ।
ਹਾਂ ਹਾਂ, ਉਹਦਾ ਫਿਰ ਮੁੰਡੇ ਆਏ ਪਿੰਡ ਦੇ ਨਾਲ ਖੜੇ ਆ ਕੇ ਫਿਰ ਭੱਜ ਲਏ।
ਇੱਕ ਚੀਜ਼ ਹੋਰ ਹੈ, ਜਿਵੇਂ ਤੁਸੀਂ ਕਮੇਟੀ ਬਣਾਉਣ ਦੀ ਗੱਲ ਕੀਤੀ ਹੈ ਕਿ ਪਿੰਡ ਦੇ ਵਿੱਚੋਂ ਕਿਸੇ ਤਰੀਕੇ ਨਾਲ ਇਹਨਾਂ ਦਾ ਹੱਲ ਕੱਢਿਆ ਜਾਵੇ, ਪਰ ਜਿਹੜੀ ਰਿਪੋਰਟ ਉਹ ਉਵੇਂ ਬੈਠੇ ਆ, ਕੋਈ ਮਤਲਬ ਕਿ ਉਸ ਚੀਜ਼ 'ਚ ਆਉਣ ਨੂੰ ਤਿਆਰ ਹੀ ਨਹੀਂ ਹੈਗਾਗਾ। ਠੀਕ ਹੈ, ਜਿਨ੍ਹਾਂ ਨੂੰ ਦਰਦ ਹੈ ਉੱਥੇ ਇੱਥੇ ਪਹੁੰਚੇ ਆ, ਪਰ ਜਿਨ੍ਹਾਂ ਦੇ ਘਰੇ ਲੱਖ ਲੱਖ ਰੁਪਈਆ ਕਿਰਾਇਆ ਆਉਂਦਾ ਉਹ ਦੂਜੇ ਪਾਸੇ ਵੀ ਖੜੇ ਹੋਏ ਨੇ।
ਤੁਸੀਂ ਹੈਰਾਨਗੀ ਹੋਊਗੀ ਤੁਹਾਨੂੰ ਕਿ ਇਹਨਾਂ ਦੇ ਪਿੰਡ ਚੋਂ ਜਿਹੜੇ ਇਹਨਾਂ ਨੇ ਕਹੇ ਨਾ ਕਿ ਕੁੰਡੇ ਲਾ ਕੇ ਨਿਕਲ ਗਏ ਨੇ, ਇਹ ਕਿਹਾ ਹੈ ਨਾ, ਬਿਲਡਿੰਗ ਵਾਲਿਆਂ ਨੇ, ਨੇੜੇ ਤੇੜੇ ਵਾਲਿਆਂ ਨੇ ਕਿਹਾ ਕਿ ਸਾਡੇ ਘਰੇ ਕੰਮ ਕਰਨ ਵਾਲੇ ਚਲੇ ਗਏ, ਲੈ ਕੇ ਆਓ ਵਾਪਸ।
ਹਾਂ ਹਾਂ,
ਇੱਕ ਕੋਠੇ ਵਾਲੇ, ਜਿਹੜੇ ਕੋਠੇ ਵਾਲੇ
ਆਹ ਹਾਲ ਹੈ ਸਾਡਾ ਕੋਠੀਆਂ ਵਾਲਿਆਂ ਨੇ,
ਜਿਹੜੇ ਤਗੜੇ ਕਰਨੇ।
ਉਹ ਤੁਸੀਂ ਹੋਰ ਗੱਲ ਸੁਣ ਲਓ, ਮੇਰੇ ਨਾਲ ਕਾਂਡ ਹੋਇਆ ਉਹ ਗਾਣੇ ਵਾਲਾ, ਠੀਕ ਹੈ, ਉਹ ਭੱਜ ਕੇ ਜਾਂ ਪਿੰਡ ਦੇ ਮੁੰਡੇ ਆਏ ਤੇ ਉਹ ਲੈ ਕੇ ਪਤਾ ਕਿਹਨੂੰ ਆਏ, ਇੱਥੇ ਕਿਸੇ ਕੋਠੀ ਵਿੱਚ ਕੰਮ ਕਰਦੇ ਸੀ ਉਹ ਐਡਵੋਕੇਟ ਸੀ ਲੇਡੀ ਪੰਜਾਬੀ, ਉਹ ਆਈ, ਉਹਨੂੰ ਲੈ ਕੇ ਆਏ ਹਮਦਰਦ ਨੂੰ।
ਜਿਨ੍ਹਾਂ ਦੇ ਘਰੇ ਉਹ ਕੰਮ ਕਰਦੇ ਸੀ।
ਉਹ ਕਹਿ ਰਹੀ ਨਹੀਂ ਹੱਥ ਨਹੀਂ ਲਾਣਾ ਇਹਨਾਂ ਨੂੰ।
ਆਹ ਹਾਲ ਹੈ।
ਮੈਨੂੰ ਹੱਥ ਲਾ ਕੇ, ਮੈਨੂੰ ਧੱਕਾ ਮਾਰ ਕੇ 20 ਬੰਦੇ ਖੜੇ ਹੋ ਕੇ ਥਾਪੀਆਂ ਮਾਰ ਰਿਹਾ। ਪਰ ਉਹ ਆਪਣੀ ਪੰਜਾਬੀ ਲੇਡੀਜ਼ ਕੋਠੀਆਂ ਚੋਂ ਲੈ ਕੇ ਆਏ ਜਿਨ੍ਹਾਂ ਦੇ ਘਰੇ ਕੰਮ ਕਰਦੇ ਆ, ਉਹ ਕਹਿ ਰਹੀ ਹੈ ਹੱਥ ਨਹੀਂ ਲਾਣਾ ਇਹਨੂੰ।
ਚਿਹਰਾ ਉਹਨੂੰ ਦੱਸਣਾ ਜ਼ਰੂਰ ਸੀ ਲੇਡੀ ਨੂੰ, ਕਹਿੰਦੇ ਆ ਨਿੱਕਰ ਪਾ ਕੇ ਬੀੜੀ ਲਾ ਕੇ, ਕਹਿੰਦੇ ਸਾਹਮਣੇ ਖੜ ਕੇ ਦੇ
ਸਾਰਾ ਕੁਝ ਦੱਸ ਲਿਆ ਜੀ, ਉਹਨਾਂ ਨੂੰ ਵੀ ਫਾਇਦਾ ਨਾ ਜਿਹੜਾ ਉਹਨਾਂ ਨੇ ਹਸਪਿਟੈਲਿਟੀ ਦਾ ਕੋਰਸ ਹੁੰਦਾ ਇਸੇ ਕੰਮਾਂ ਕਰਕੇ ਹੁੰਦਾ।
ਆਹ ਬੇਸ਼ਰਮੀ।
ਉਹ ਬੰਦੇ ਉਹਨਾਂ ਨੇ ਜੇ ਰੱਖਣੇ ਆ ਪੜ੍ਹੇ ਲਿਖੇ ਸਫਾਈ ਵਾਲੇ ਹੋਟਲਾਂ ਵਿੱਚ ਰੱਖਦੇ ਆ, ਉਹਨਾਂ ਨੂੰ ਦੇਣਾ ਪੈਂਦਾ 20-25 ਹਜ਼ਾਰ ਰੁਪਇਆ, ਇਹ 9-10 ਹਜ਼ਾਰ ਚ ਕੰਮ ਕਰੀ ਜਾਂਦੇ ਆ। ਉਹਨਾਂ ਨੂੰ ਤਾਂ ਬਹੁਤ ਫਾਇਦਾ ਇਸ ਚੀਜ਼ ਦਾ, ਕੰਮ ਵੀ ਕਰਦੇ ਆ, ਘਰ ਦੇ ਕੰਮ ਵੀ ਕਰਦੇ ਆ, ਗੱਡੀਆਂ ਵੀ ਧੋਂਦੇ ਆ, ਉਹਨਾਂ ਨੂੰ ਫਾਇਦਾ ਹੀ ਬਹੁਤ ਹੈ ਇਸ ਚੀਜ਼ ਦਾ।
ਅਸੀਂ ਜਗਮੀਤ ਹੁਣ ਵੀ ਆਹ ਗੱਲ ਕਹਿ ਰਹੇ ਹਾਂ, ਇਹ ਪਿੰਡਾਂ ਵਾਲੇ ਤੇ ਅਸੀਂ ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਇਹੀ ਕਵਾਂਗੇ ਕਿ ਇੱਕ ਗੱਲ ਇੱਥੇ ਲਾਗੂ ਕੀਤੀ ਜਾਵੇ। ਡੀਸੀ ਆਇਆ ਤਾਂ ਡੀਸੀ ਨੂੰ ਵੀ ਕਵਾਂਗੇ ਅਸੀਂ ਸਾਰੇ ਜਣੇ ਕਿ ਇਹਨਾਂ ਦੇ ਪੰਜਾਬ ਦਾ ਬਣਿਆ ਹੋਇਆ ਕੋਈ ਵੋਟਰ ਕਾਰਡ, ਨਾ ਕੋਈ ਰਾਸ਼ਨ ਕਾਰਡ, ਨਾ ਕੋਈ ਆਧਾਰ ਕਾਰਡ ਮੰਨਿਆ ਨਾ ਜਾਵੇ। ਇਹਨਾਂ ਦੇ ਓਰੀਜਨਲ ਜਦੋਂ ਵੈਰੀਫਿਕੇਸ਼ਨ ਹੋਵੇ, ਇਹਨਾਂ ਦੇ ਓਰੀਜਨਲ ਰਾਸ਼ਨ ਕਾਰਡ ਜਾਂ ਵੋਟਰ ਕਾਰਡ ਜਾਂ ਆਧਾਰ ਕਾਰਡ ਮੰਗਾਏ ਜਾਣ ਔਰ ਉਹਦੇ ਤੇ ਹੀ ਵੈਰੀਫਿਕੇਸ਼ਨ ਹੋਵੇ, ਬਾਕੀ ਹੋਵੇ ਨਾ। ਉਹਦਾ ਕਾਰਨ ਹੈ, ਇੱਕ ਤਾਂ ਇਹ ਪੰਜਾਬ ਦੇ ਵਿੱਚ ਇਹਨਾਂ ਦੀਆਂ ਵੋਟਾਂ, ਆਧਾਰ ਕਾਰਡ ਬਣਨਾ ਨਹੀਂ ਚਾਹੀਦਾ, ਪਹਿਲੀ ਗੱਲ। ਦੂਜੀ ਗੱਲ, ਜੇ ਕੁਝ ਖੁਦਾ ਨਾ ਖਾਸਤਾ ਇਹ ਗਲਤ ਕਰਨ ਤਾਂ ਸਾਨੂੰ ਪਤਾ ਤਾਂ ਹੋਵੇ ਭੱਜ ਕੇ ਜਾਣਗੇ ਕਿੱਥੇ। ਅਦਰਵਾਈਜ਼ ਕਿੰਨੇ ਬੰਦਿਆਂ ਦਾ ਸਾਨੂੰ ਇਹ ਨਹੀਂ ਪਤਾ ਮਾਰ ਕੇ ਇਹ ਨੇਪਾਲ ਚਲਿਆ ਗਿਆ, ਯੂਪੀ ਚਲਿਆ ਗਿਆ, ਬਿਹਾਰ ਚਲਿਆ ਗਿਆ ਜਾਂ ਕਿੱਥੇ ਚਲਿਆ ਗਿਆ।
ਅੱਜ ਦੇ ਟਾਈਮ 'ਚ ਮੋਹਾਲੀ 'ਚ ਪੰਜਾਬੀ ਘੱਟ ਹੈ, ਭਈਏ ਦੁੱਗਣੇ ਤਿੱਗਣੇ ਚੌਗਣੇ ਹੈ ਇੱਥੇ। ਇੱਕ ਸਰਕਾਰ ਨੂੰ ਇੱਕ ਹੀ ਬੇਨਤੀ ਹੈ, ਜਾਂ ਤਾਂ ਸਾਨੂੰ ਯੂਪੀ ਭੇਜ ਦਿਓ, ਤੁਸੀਂ ਭਈਏ ਰੱਖ ਲਓ, ਇੱਕ ਹੀ ਕੰਮ ਕਰ ਲਓ। ਨਾ ਤਾਂ ਤੁਹਾਡੇ ਆਧਾਰ ਕਾਰਡ ਕੱਟ ਹੋ ਰਿਹਾ, ਨਾ ਵੋਟ ਕਾਰਡ ਕੱਟ ਹੋ ਰਿਹਾ।
ਦੱਸੋ।
ਠੀਕ ਹੈ, ਸਕੂਲਾਂ ਵਿੱਚ ਮੋਹਾਲੀ 'ਚ ਮੇਰੇ ਖਿਆਲ 'ਚ ਦੋ ਦੋ ਵਾਰ ਬੈਚ ਲੱਗਦੇ ਆ ਸਕੂਲਾਂ ਦੇ, ਨਿਆਣੇ ਕਿਹੜੇ ਪੜ੍ਹਦੇ? ਭਈਆਂ ਦੇ। ਸਾਨੂੰ ਯੂਪੀ ਭੇਜ ਦਿਓ, ਅਸੀਂ ਰਹਿ ਲੂੰਗੇ।
ਸਹੂਲਤਾਂ ਦਾ ਹੱਲ ਵੀ ਪਹਿਲਾਂ ਕੀਤਾ ਜਾਂਦਾ ਤੇ ਪੰਜਾਬੀਆਂ ਦੀਆਂ ਸਹੂਲਤਾਂ ਦਾ ਹੱਲ ਵੀ ਬਾਅਦ ਚ। ਕੱਲ
ਕੱਲ ਆ ਪਰਿਵਾਰ ਬੈਠਾ ਹੀ ਸੀ, ਆਪਾਂ ਸੀਗੇ ਸਾਰੇ। ਕੀ ਆਖਿਆ ਉਹਨਾਂ ਨੇ? ਉਹ ਆਂਹਦੇ ਜੀ ਨਾ ਤਾਂ ਸਾਨੂੰ ਦਾਣੇ ਮਿਲਦੇ ਆ, ਕਣਕ ਮਿਲਦੀ ਹੈ, ਨਾ ਸਾਨੂੰ ਪ੍ਰਾਇਓਰਟੀ ਨਹੀਂ ਗੀ, ਪ੍ਰਾਇਓਰਟੀ ਇਹਨਾਂ ਨੂੰ ਹੈ ਜਦੋਂ ਸਹੂਲਤਾਂ ਦੇਣੀਆਂ। ਉਹ ਸਾਡੇ ਪੰਜਾਬ ਵਾਲਿਆਂ ਦਾ ਮਸਲਾ ਕੀ ਹੈ, ਜਿਹੜਾ ਇਹਨੇ ਗੱਲ ਮੁੰਡੇ ਨੇ ਹੁਣੇ ਕਹੀ ਕਿ ਨਾ ਤਾਂ ਇਕੱਠੇ ਹੁੰਨੇ ਆ, ਨਾ ਬੋਲਦੇ ਆ। ਹੁਣ ਜੇ ਐਡੀ ਟ੍ਰੈਜੇਡੀ ਹੋ ਗਈ, ਇੱਕ ਮੁੰਡੇ ਦੀ ਯਾਰ ਲਾਸ਼ ਪਈ ਹੈ ਚੌਂਕ 'ਚ, ਪਹਿਲਾਂ ਤਾਂ ਮਰੇ ਦਾ ਦੁੱਖ, ਫਿਰ ਅੰਤਮ ਸੰਸਕਾਰ ਨਹੀਂ ਕਰ ਪਾ ਰਹੇ ਉਹਦਾ ਦੁੱਖ, ਦੂਜਾ ਜਿਹੜਾ ਪਿਆ ਹਸਪੀਟਲ 'ਚ ਉਹਦੇ ਬਾਰੇ ਸੱਚ ਨਹੀਂ ਦੱਸਿਆ ਜਾ ਰਿਹਾ, ਉਹਦੇ ਬਾਰੇ ਸੱਚ ਨਹੀਂ ਦੱਸਿਆ ਜਾ ਰਿਹਾ। ਅਸੀਂ ਰੌਲਾ ਕਾਹਦਾ ਪਾ ਲੈਂਦੇ ਆ? ਇਹ ਹਿੰਦੂ ਹੈ, ਇਹ ਸਿੱਖ ਹੈ, ਇਹ ਮੁਸਲਮਾਨ ਹੈ। ਓਏ ਅਸੀਂ ਪੰਜਾਬੀ ਵੀ ਤਾਂ ਹਾਂ, ਕੀ ਪੰਜਾਬੀ ਦੀ ਗੱਲ ਨਹੀਂ ਕਰਾਂਗੇ? ਆਹ ਜ਼ਰੂਰੀ ਹੈ। ਪਹਿਲਾਂ ਤੁਸੀਂ ਪੰਜਾਬ ਨੂੰ ਤਾਂ ਬਚਾ ਲਓ, ਪਾਣੀ ਨੂੰ ਤਾਂ ਬਚਾ ਲਓ, ਆਪਦੀ ਵਸੋਂ ਨੂੰ ਤਾਂ ਬਚਾ ਲਓ। ਆ ਇੱਥੇ ਜਗਤਪੁਰੇ ਚਲੇ ਜਾਓ, ਤੁਸੀਂ ਨਹੀਂ ਗਏ ਸੀ, ਅਸੀਂ ਗਏ ਸੀ ਉਦੋਂ। ਉਹਦੇ ਬਾਹਰ ਤੁਸੀਂ ਉੱਥੇ ਚਲੇ ਜਾਓ, ਐਂ ਲੱਗਦਾ ਜਿਵੇਂ ਤੁਸੀਂ ਬਿਹਾਰ ਜਾਂ ਯੂਪੀ ਚ ਆ ਗਏ ਹੋ।
ਇੰਨਾ ਪ੍ਰਵਾਸ ਕਰ ਗਏ।
ਇੰਨਾ। ਔਰ ਉੱਥੇ ਦੁੱਖ ਦੀ ਗੱਲ ਕੀ ਹੈ, ਯੂਪੀ ਬਿਹਾਰ ਦਾ ਨਹੀਂ ਸਾਨੂੰ ਮਸਲਾ, ਮਸਲਾ ਇਹ ਹੈ ਕਿ ਉਹ ਆਂਹਦੇ ਜੀ 12 ਵਜੇ ਤੋਂ ਬਾਅਦ ਉੱਥੇ ਪੁਲਿਸ ਨਹੀਂ ਆਉਂਦੀ। ਔਰ ਆ ਜੇਲ੍ਹ ਕੋਲੇ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਜਾਂ ਇੱਧਰ ਖੱਬੇ ਸੱਜੇ ਜਿਹੜੀਆਂ ਚੋਰੀਆਂ ਵਧੀਆਂ ਨੇ, ਸਭ ਕਰਨ ਵਾਲੇ ਰਾਤ ਨੂੰ ਉੱਥੇ ਖੁੱਲ੍ਹੇ ਆਮ ਐਡੇ ਐਡੇ ਦਾਤ ਲੈ ਕੇ ਤੁਰੇ ਫਿਰਦੇ ਆ। ਜੇ ਇੱਕ 16 ਸਾਲ ਦਾ ਮੁੰਡਾ ਦਾਤ ਲੈ ਕੇ ਐਡਾ ਤੁਹਾਡੀ ਅੱਖ 'ਚ ਮਾਰ ਕੇ ਸਿਰ 'ਚ ਕੱਢ ਰਿਹਾ ਹੈ, ਤਾਂ ਤੁਸੀਂ ਉਹ ਸੋਚੋ ਵੱਡੇ ਕੀ ਕਰਦੇ ਹੋਣਗੇ।
ਜਿਹੜੇ ਕੰਮੇ ਇਹੀ ਕਰਦੇ ਆ।
ਇਹ ਚੋਰੀਆਂ ਲੁੱਟਾਂ ਖੋਹਾਂ ਕਿਵੇਂ ਵੱਧ ਗਈਆਂ?
ਵੀ ਉਹ ਸ਼ਰੇਆਮ ਇਹ ਕਰ ਸਕਦੇ, ਰਾਤ ਨੂੰ ਕਿੰਨੇ ਕਤਲ ਕੀਤੇ?
ਆਹੀ ਤਾਂ ਕਰ ਰਹੇ ਆ, ਆਹੀ ਤਾਂ ਕਹਿ ਰਹੇ ਆ।
ਕਿ ਉਹ ਸਹੁਰਿਓ ਕਿੱਧਰ ਨੂੰ ਜਾ ਰਹੇ ਹੈ?
ਲੀਡਰ ਵੀ ਤਾਂ ਦੂਜੇ ਪਾਸੇ ਆ। ਜੇ ਤੁਸੀਂ ਕਿਹਾ ਪਾਣੀ ਨੂੰ ਠੱਲ ਲਾਣੀ, ਉਹ ਕਹਿੰਦੇ ਲੱਖ ਪ੍ਰਵਾਸੀ ਤੁਹਾਡੇ ਮੂਹਰੇ ਠੱਲ ਦਿਆਂਗੇ, ਧਮਕੀ ਦਿੱਤੀ ਤੁਹਾਨੂੰ, ਤੇ ਫਿਰ ਇਹਦਾ ਮਤਲਬ ਸਰਕਾਰ ਉਹਨਾਂ ਨੂੰ ਵਰਤ ਰਹੀ ਆ।
ਇਹ ਕੀ ਹੈ ਨਾ ਸ਼ੇਰਾ, ਸਾਡਾ ਜਿਹੜਾ ਇਹ ਪੋਲੀਟੀਕਲ ਸਵਾਰਥ ਹੈ ਨਾ, ਇਹ ਜਿਹੜਾ ਪੋਲੀਟੀਕਲ ਸਵਾਰਥ ਹੈ, ਇਹ ਹੀ ਸਾਨੂੰ ਕਿੱਲ ਕਰ ਰਿਹਾ ਹੈ। ਜਿੰਨਾ ਚਿਰ ਇਹ ਪਤਾ ਕਿਉਂ ਕਰਦੇ ਆ, ਹੁਣ ਜਿਵੇਂ ਇਹਨਾਂ ਦੇ ਪਿੰਡ 'ਚ ਵੋਟਾਂ ਬਣੀਆਂ, 5000 ਵੋਟ ਹੈ, 5000 ਵੋਟ ਹੈ, 2500 ਉਹਨਾਂ ਦੀ ਹੈ, 2500 ਆਪਣੇ ਪੰਜਾਬੀਆਂ ਦੀ ਹੈ।
ਪਤਾ ਨਹੀਂ ਜ਼ਿਆਦਾ ਹੀ ਤੋਂ ਵੀ ਜ਼ਿਆਦਾ।
ਪੰਜਾਬੀ ਸਾਰੇ ਲੜੇ ਵੇ ਤੇ ਉਹ 2500 ਇਕੱਠੇ, ਤੇ ਬੇਰਾ ਤੁਸੀਂ ਕੀ ਉਮੀਦ ਕਰਦੇ ਹੋ ਕੁਲਵੰਤ ਸਿੰਘ ਕਿਵੇਂ ਆ ਜਾਊਗਾ ਇੱਥੇ? ਕਿਵੇਂ ਆ ਜਾਊਗਾ? ਨਹੀਂ ਆਇਆ। ਆਇਆ ਤਾਂ ਬਸ ਇੱਥੇ ਖੜ, ਇੱਥੇ ਖੜ ਔਰ ਚੱਲ।
ਪਿੰਡ ਵਾਲੇ ਬੈਠੇ ਰਹਿ ਗਏ ਗੱਬੇ।
ਪਿੰਡ ਵਾਲੇ ਬੈਠੇ ਰਹਿ ਗਏ, ਗੱਲ ਕਿਹਦੇ ਨਾਲ ਕੀਤੀ?
ਪਰਵਾਹ ਨਹੀਂ ਕਰਦੇ ਅਗਲੇ ਹੈ।
ਪਰਵਾਹ ਕਰਨ ਕਿਉਂ ਸ਼ੇਰਾ ਜਦੋਂ
ਭਈਆਂ ਦੀ ਕਰਨਗੇ ਨਾ, ਜਿੱਥੋਂ
ਹਾਂ
ਹੁਣ ਤੁਸੀਂ ਗੱਲ ਸੁਣ, ਸੁਖਪਾਲ ਖਹਿਰੇ ਨੇ ਕਹਿਤਾ ਕਿ ਇਹਨਾਂ ਦੇ ਲਈ ਸਾਨੂੰ ਇੱਕ ਬਿੱਲ ਲੈ ਕੇ ਆਉਣਾ ਚਾਹੀਦਾ ਹੈ, ਜਾਂ ਨਾ ਜੋ ਮੈਂ ਕਹਿ ਰਿਹਾ ਇਹ ਕਹਿਤਾ ਇਹਨਾਂ ਨੇ ਬਣਾਉਣਾ ਚਾਹੀਦਾ ਹੈ।
ਵੋਟਾਂ ਪੈ ਰਹੀਆਂ, ਸਾਡੀਆਂ ਕਿਹੜੇ ਵੋਟਾਂ ਪੈ ਰਹੀਆਂ? ਟੋਕਰੀ ਦੇ
ਸਾਰੀ ਕਾਂਗਰਸ ਬੁੜਕ ਪਈ, ਇਹ ਗਲਤ ਬੋਲਿਆ। ਆਪਦੀ ਪਾਰਟੀ, ਬਾਕੀਆਂ ਨੇ ਤਾਂ ਬੁੜਕਣਾ ਹੀ ਨਹੀਂ ਸੀ, ਉਹ ਆਪ ਵੀ ਬੁੜਕ ਪਏ। ਨਾ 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 ਨਾ, ਸਾਡੇ ਪ੍ਰਵਾਸੀ ਭਰਾ ਜਦੋਂ ਚੰਡੀਗੜ੍ਹ ਦਾ ਬਿਆਨ ਦਿੱਤਾ ਇਹਨਾਂ ਦੀ ਮਨੀਸ਼ ਤਿਵਾੜੀ ਨੇ ਕੋਈ ਬੋਲਿਆ?
ਨਾ।
ਚੰਡੀਗੜ੍ਹ ਇੰਡੀਪੈਂਡੈਂਟ ਹੋਣਾ ਚਾਹੀਦਾ, ਚੰਡੀਗੜ੍ਹ ਤੇ ਹੱਕ ਹੈ ਸਾਡਾ, ਉਹਦੇ ਤੇ ਕੋਈ ਨਹੀਂ ਬੋਲਿਆ। ਇੱਥੋਂ ਸਾਬਤ ਹੁੰਦਾ ਹੈ ਕਿ ਵੋਟ ਬੈਂਕ ਕਿੰਨਾ ਤੁਹਾਡੇ ਦਿਮਾਗ ਤੇ ਅਸਰ ਕਰਦੀ ਹੈ। ਇਹ ਵੋਟ ਬੈਂਕ ਦੇ ਚੱਕਰ 'ਚ ਇਹ ਸਾਡੇ ਨਾਲ ਕਿੰਨੀਆਂ ਬੇਇਨਸਾਫੀਆਂ ਕਰ ਰਹੇ ਨੇ। ਮੈਂ ਇਹਨਾਂ ਨੂੰ ਕਿਉਂ ਕਹਿ ਰਿਹਾ ਸਾਰੇ ਮੁਹੱਲੇ ਦੀ ਕਮੇਟੀ ਬਣਾਓ, ਆਹੀ ਰੀਜ਼ਨ ਹੈ ਕਿ ਯੂਨਿਟੀ ਆਵੇ। ਜਦੋਂ ਇਕੱਠੇ ਆ ਸੁਹਾਨਾ ਸਾਹਿਬ ਮਾਰਕੀਟ 'ਚ ਸਾਡੇ ਮੁੰਡਿਆਂ ਨੇ ਕੀਤਾ ਹੋਇਆ ਨਾ ਸਹੀ, ਕੱਲ ਆ ਕੇ ਦੱਸ ਰਹੇ ਸੀ ਇੱਥੇ ਜੋ ਰਾਤ ਦੱਸਿਆ।
ਆ ਦੱਸਦੇ ਪਏ ਰਾਤ ਜਿਹੜੀ ਗੱਲ।
ਆ ਜਾਓ, ਕੌਣ ਆਏ ਆਪਣੇ, ਉਹ
ਅੱਛਾ ਅੱਛਾ, ਕੋਈ ਨਹੀਂ।
ਉਹ ਪਛਾਣ ਕਰਕੇ ਆਈ,
ਵੈਰੀਫਾਈ ਕਰਕੇ ਆਏ ਆ?
ਅੱਛਾ,
ਇਹਨਾਂ ਤੋਂ ਪੁੱਛ ਲੈਨੇ ਹੁਣ ਜਾ ਕੇ ਆਪਾਂ ਸਾਰੀ ਗੱਲ ਕੀ ਹੈ ਕਿ ਹੁਣ ਇਹਨਾਂ ਦੀ ਕੋਸ਼ਿਸ਼ ਇਹ ਹੈ ਕਿ ਇੱਥੋਂ ਜਲਦੀ ਤੋਂ ਜਲਦੀ ਸੰਸਕਾਰ ਕਰਾਇਆ ਜਾਵੇ, ਆਹ ਗੱਲਾਂ ਦੱਬ ਦਿੱਤੀਆਂ ਜਾਣ, ਬਸ ਇੱਕ ਹੋ ਜੇ ਕਿ ਫੜ ਲੈ, ਫੜ ਲੈ, ਫੜ ਲੈ,
ਪਛਾਣ ਤਾਂ ਹੋ ਰਹੇਗੀ ਨਾਲ ਦੀ ਨਾਲ। ਬਸ ਫੜ ਲਏ, ਜੇਲ੍ਹ 'ਚ ਡੱਕ ਦੇਣਗੇ, ਹਫ਼ਤਾ ਮਹੀਨਾ ਲੰਘਿਆ, ਬਈਆਂ ਨੇ ਫੇਰ ਕੋਈ ਕਾਂਡ ਕਰ ਦੇਣਾ।
ਪਰ ਕੱਲ ਨੂੰ ਸਾਡੇ ਨਿਆਣੇ ਨੂੰ ਵੀ ਮਾਰੂੰਗੇ ਜੀ ਇਹ।
ਬਿਲਕੁਲ ਮਾਰਨਗੇ
ਹਾਂ
ਮੈਨੂੰ ਤਾਂ ਆਪਣੇ ਮੁੰਡੇ ਦਾ ਖਤਰਾ, ਮੇਰੇ ਨਿਆਣੇ ਨੂੰ ਵੀ ਮਾਰੂੰਗੇ ਇਹ।
ਆਹੀ ਗੱਲ ਹੈ।
ਵੀਰ।
ਤੁਹਾਡੇ ਕੱਲ ਨੂੰ ਕਿਆ ਪਤਾ ਕੁਲਵੰਤ ਤੈਨੂੰ ਇਹ ਡੰਗ ਕਿਹਨੂੰ ਫੜ ਲੈਣਾ, ਕਿਆ ਪਤਾ ਮੇਰੇ ਨੂੰ, ਤੁਹਾਡੇ ਨੂੰ, ਪਤਾ ਨਹੀਂ ਕਿਹਨੂੰ ਮਾਰਨਾ।
ਆ ਅੱਜ ਕੱਲ ਨਿਆਣਾ ਘਰ ਤੋਂ ਨਿਕਲ ਰਿਹਾ ਨਾ ਮੋਹਾਲੀ ਦੇ ਵਿੱਚ, ਉਹਦਾ ਪੱਕਾ ਨਹੀਂ ਪਤਾ ਵੀ ਉਹ ਘਰ ਆਏਗਾ ਕਿ ਨਹੀਂ ਆਏਗਾ।
ਬਾਈ ਜੀ ਡਰ ਲੱਗਦਾ।
ਇਹ ਵੀ ਘਰੋਂ ਹੀ ਨਿਕਲੇ ਸੀਗੇ, ਬੈਠੇ ਸੀਗੇ, ਪਤਾ ਨਹੀਂ ਸੀ ਇਹ ਆਉਂਗੇ ਕਿ ਨਹੀਂ ਆਉਂਗੇ।
ਇਹ ਕੱਲ ਨੂੰ ਆਪਾਂ ਸੋਚਦੇ ਆ ਨਾ, ਇਹ ਜਿਹੜੇ ਆਪਣੇ ਪਿੰਡ ਘਰਾਂ ਵਿੱਚ ਲੋਕ ਬੈਠੇ ਆ ਬਈ ਇਹ ਤਾਂ ਉਹਦਾ ਮੁੰਡਾ ਮਰ ਗਿਆ, ਕੋਈ ਨਾ, ਸਭ ਦੀ ਵਾਰੀ ਇਹਨਾਂ ਨੇ ਆਉਣੀ ਆ। ਕੁਛ ਨਹੀਂ ਪਤਾ, ਇਹਨਾਂ ਦੇ ਹੱਥ ਖੁੱਲ ਗਏ ਭਈਆ ਯੂਪੀ ਵਾਲਿਆਂ ਦੇ, ਪਤਾ ਨਹੀਂ ਕਿਹਨੂੰ ਵੱਢਣਾ ਜੀ ਇਹਨਾਂ ਨੇ।
ਏਕਾ ਖਤਮ ਹੋ ਰਿਹਾ ਪੰਜਾਬੀਆਂ ਦਾ, ਟੋਟਲੀ ਖਤਮ ਹੋ ਰਿਹਾ, ਉਹ ਦਿਖੇ ਰਿਹਾ ਤੁਹਾਨੂੰ।
ਆਪਾਂ ਨਾ ਜਗਮੀਤ ਇੱਕ ਵਾਰੀ ਨਾ ਇਹ ਗੱਲ ਸੁਣ ਲਈਏ ਕੀ ਹੈ।
ਹਾਂ, ਕਰ ਲਈਏ, ਸੁਣ ਲਈਏ।